ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ, ਜਿੱਥੇ ਇੱਕ ਸਕਾਰਪੀਓ ਅਤੇ ਰੋਡਵੇਜ਼ ਦੀ ਬੱਸ ਦੇ ਵਿਚਾਲੇ ਆ ਜਿਹੜਾ ਹੈਗਾ ਲੱਗੀ ਹੈ। ਤਾਂ ਜਿਸ ਤੋਂ ਬਾਅਦ ਤਸਵੀਰਾਂ ਜਿਹੜਾ ਹੈਗੀਆਂ ਤਾਂ
ਅਜੇ ਵੀ ਕਹਿੰਦਾ ਜਾਓ ਹੁਣ ਸਾਈਡ ਤੇ ਕਰਦਾ ਕਹਿੰਦਾ ਅਜੇ ਯਾਰ ਤੂੰ ਕਹੀ ਜਾਣਾ ਕਿਆ ਸਾਈਡ ਤੇ ਕਰਦਾ, ਆਪਾਂ ਰੋਲਾ ਮਕਾਨ ਐਂਬੂਲੈਂਸ ਆ ਗਈ ਯਾਰ। ਓ ਬਾਈ, ਗੱਡੀ ਸਾਈਡ ਤੇ ਕਰ।
ਯਾਰ, ਤੂੰ ਡਿਲੀਟ ਕਰ ਦੇ ਵੀਡੀਓ।
ਪਰਚਾ ਕਰਕੇ ਕਹਿੰਦਾ ਡਿਲੀਟ।
ਕਾ- ਕੀ ਡਿਲੀਟ ਹੋਏਗੀ? ਕੀ ਮਸਲਾ ਕੀ ਹੈ?
ਵੀਡੀਓ ਬਣਾਈ ਹੈ ਉਹਨੇ ਆਪਸ ਵਿੱਚ ਹੀ।
ਕਾਹਦੀ ਕਾਹਦੀ ਵੀਡੀਓ ਬਣਾਈ?
ਪਤਾ ਨਹੀਂ ਜੀ ਭਾਜੀ, ਆਪਾਂ ਤਾਂ ਮੌਕੇ ਤੇ ਆਏ।
ਕਹਿੰਦਾ ਪਰਚਾ ਕਟਾ ਕੇ ਮੈਂ ਬੰਦ ਵੀਡੀਓ ਕੱਟਣੀ ਹੈ। ਖਰੇ ਕਾਹਦੀ ਵੀਡੀਓ ਯਾਰ ਇਹਦੇ ਕੋਲ?
ਉਹ ਪਰਚਾ ਯਾਰ ਦੁਨੀਆ ਦੇ ਹੁੰਦੇ ਆਉਂਦੇ ਨੇ ਫਿਰ।
ਮਸਲਾ ਕੋਈ ਨਹੀਂ ਹੈਗਾ, ਬੱਸ ਵਾਲਾ ਬੜੀ ਓਵਰ ਸਪੀਡ ਤੇ ਸੀ, ਅੱਗੇ ਗੱਡੀ ਜਾਣੀ ਵੀ ਸੀ, ਬੱਚੇ ਸੀ ਵਿੱਚ।
ਅੱਛਾ।
ਵਿੱਚ ਬੱਚੇ ਸੀ। ਇਹਨੇ ਜ਼ੋਰ ਦੀ ਕੱਟ ਮਾਰਿਆ ਗੱਡੀ ਤੇ, ਗੱਡੀ ਨੂੰ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਮੁੰਡੇ ਨੇ ਮਸਾਂ ਆਪਦੀ ਜਾਨ ਬਚਾ ਕੇ ਗੱਡੀ ਅੱਗੇ ਇਹਨੇ ਲਾਈ ਵੀ ਤੂੰ ਕਿਉਂ ਮੇਰੀ ਗੱਡੀ 'ਚ ਗੱਡੀ ਠੋਕਣ ਲੱਗਿਆ ਤੈਂ?
ਹਾਂ।
ਜਾਣ ਬੁੱਝ ਕੇ ਇਹਨੇ ਹਰਨ ਮਾਰੀ ਗਿਆ, ਮਾਰੀ ਗਿਆ। ਟ੍ਰੈਫਿਕ ਹੋਣ ਕਰਕੇ ਗੱਡੀ ਸਾਈਡ ਨਹੀਂ ਦੇ ਪਾਈ। ਜਦੋਂ ਗੱਡੀ ਨੇ ਸਾਈਡ ਦਿੱਤੀ, ਇਹ ਫੜਾਕ ਇਹਨੇ ਉੱਤੇ ਆਣ ਕੇ ਜਮਾਂ ਮਾਰੀ, ਵਿੱਚ ਬੱਚੇ ਆ ਗੱਡੀ 'ਚ।
ਹਾਂ।
ਇਹਨੇ ਡਰਾਈਵਰ ਨੇ ਗੱਡੀ ਨੂੰ ਐਕਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਪੂਰੀ ਜਾਣ ਕੇ ਇਹਨੇ ਕਰਕੇ।
ਹਾਂ।
ਡਰਾਈਵਰ ਨੇ ਜਾਣ ਕੇ ਗੱਡੀ ਦੇ ਵਿੱਚ ਵਿੱਚ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਇਹਦਾ ਗੱਡੀਆਂ ਨੇ ਸਾਈਡ ਤੋਂ ਦਿੱਤੀ ਆਪਦੀ, ਵਿੱਚ ਬੱਚੇ ਆ ਗੱਡੀ ਦੇ। ਜਿਹਦਾ ਇਹਨੇ ਦਾ ਗੱਡੀ ਨੂੰ ਮਾਰਨ ਦੀ ਕੋਈ ਕਸਰ ਨਹੀਂ ਛੱਡੀ।
ਤਾਂ ਦੱਸ ਦਈਏ ਕਿ ਬੱਸ ਅਤੇ ਇੱਕ ਸਕਾਰਪੀਓ ਵਾਲੇ ਦੇ ਵਿਚਾਲੇ ਵਿਵਾਦ ਹੋਇਆ।
ਜਵਾਕ ਦੇ ਉੱਤੇ ਗੱਡੀ ਚੜ ਜਾਂਦੀ ਕੌਣ?
ਗੱਡੀ 'ਚ ਗੱਡੀ
ਸਾਡਾ ਤਾਂ ਰੂਹਾਂ ਧੂਆਂ ਨਹੀਂ ਰਹਿਣਾ ਸੀ। ਮੈਂ ਤਾਂ ਇਹ ਤੇ ਕਹਿੰਦਾ ਬਚਾਇਆ। ਆ ਵੇਖ, ਸਾਡੇ ਸਾਰੇ ਘਰਾਂ ਦੇ ਬੱਚੇ ਸੀ।
ਵਿੱਚ ਬੱਚੇ।
ਕਿੱਥੋਂ ਆ ਰਹੇ ਸੀ ਤੁਸੀਂ? ਕਿੱਥੋਂ ਆ ਰਹੇ ਸੀ ਤੁਸੀਂ?
ਇਹ ਬੱਚੇ ਲੈ ਕੇ ਆਉਣ ਵਾਲੇ ਸਟੇਸ਼ਨ ਤੋਂ।
ਅੱਛਾ।
ਇਹਨਾਂ ਉੱਤੇ ਬੱਸ ਚੜਾਤੀ, ਮਸਾਂ ਬਚਿਆ। ਬੱਚੇ ਸਾਰੇ ਵਿੱਚ, ਸੱਤ ਅੱਠ ਬੱਚੇ ਨੇ ਸਾਡੇ।
ਬੱਚੇ ਨੇ।
ਛੋਟੇ ਛੋਟੇ ਬੱਚੇ ਨੇ, ਟਿਊਸ਼ਨ ਪੜਨ ਵਾਲੇ ਬੱਚੇ ਲੈ
ਅੱਗੋਂ ਕਹਿੰਦਾ ਮੈਂ ਪਰਚਾ ਕਟਵਾਉਣਾ ਸੀ। ਆਖਿਆ ਵੀਰੇ ਤੂੰ ਚਲਾ ਜਾ। ਅੱਗੋਂ ਬੋ- ਗਲਤ ਸਾਰਿਆਂ ਨੂੰ ਬੋਲੀ ਜਾਂਦਾ ਜਿਹੜਾ ਆਉਂਦਾ ਆ। ਸਾਰੇ ਬੰਦੇ ਖੜੇ, ਤੁਸੀਂ ਪੁੱਛ ਲਓ ਇਹਨਾਂ ਨੂੰ ਕੀ ਗੱਲ ਹੋਈ ਹੈ। ਆ ਸਾਰੇ ਖੜੇ, ਪੁੱਛਿਆ।
ਕਰ ਲਈ ਬਾਈ ਨਾਲ ਗੱਲ ਕਰ ਲਈ, ਬਾਈ ਨਾਲ ਵੀ ਗੱਲ ਕਰ।
ਉਹ ਬੱਸ ਕਰੋ ਯਾਰ, ਬਲਦੀ ਤੇ ਤੇਲ ਨਾ ਪਾਓ ਸਾਰੇ ਯਾਰ ਤੁਸੀਂ। ਯਾਰ
ਯਾਰ, ਅਸੀਂ ਤਾਂ ਉਹਨੂੰ ਤੋਰੀ ਜਾਂਦੇ ਆ ਯਾਰ, ਅਸੀਂ ਤਾਂ ਤੋਰੀ ਜਾਂਦੇ ਉਹਨੂੰ।
ਬਚ ਬਚਾ ਹੋ ਗਿਆ ਯਾਰ।
ਮੇਰੀ ਗੱਲ ਸੁਣੋ, ਸਕੇਰੇ ਹੋਇਆ, ਹੁਣ ਕੀ ਬਣਿਆ ਉੱਥੇ?
ਯਾਰ, ਗੱਲ ਨਿਬੇੜੋ ਪਰਾਂ।
ਲੋਕ ਪਰੇਸ਼ਾਨ ਹੁੰਦੇ ਆ ਰੋਡ ਤੇ, ਲੋਕ ਪਰੇਸ਼ਾਨ ਹੁੰਦੇ ਆ, ਛੱਡੋ। ਤਾਂ ਦੱਸ ਦਈਏ ਕਿ ਬੱਸ ਅਤੇ ਰੋਡਵੇ ਦੀ ਬੱਸ ਅਤੇ ਇੱਕ ਸਕਾਰਪੀਓ ਸਵਾਰ ਦੇ ਵਿਚਾਲੇ ਵਿਵਾਦ ਹੋਇਆ ਹੈ। ਅ, ਡਰਾਈਵਰ ਅ, ਕਹਿੰਦਾ ਹੈ ਕਿ ਮੇਰੀ ਗਲਤੀ ਨਹੀਂ ਔਰ ਸਕਾਰਪੀਓ ਵਾਲੇ ਕਹਿੰਦੇ ਸਾਡੀ ਗਲਤੀ ਨਹੀਂ। ਫਿਲਹਾਲ ਅ,
ਰਾਹਦਾਰੀ ਅਸੀਂ ਦੱਸਦੇ ਹਾਂ, ਡਰਾਈਵਰ ਦੀ ਗਲਤੀ ਅਸੀਂ ਕੋਲੇ ਸੀ, ਡਰਾਈਵਰ ਦੀ ਗਲਤੀ ਏ।
ਹਾਂਜੀ,
ਬੱਸ ਬਹੁਤ ਫੁੱਲ ਲਈ ਜਾਂਦਾ ਸੀ, ਬੱਚੇ ਗੱਡੀ 'ਚ ਸੀ, ਇਹਨੇ ਹਰਨ ਮਾਰੀ, ਹਰਨ ਮਾਰੀ ਕੇ ਉਹਨੇ ਸਾਈਡ ਦਿੱਤੀ ਏ।
ਹੂੰ
ਸਾਈਡ ਦੇ ਕੇ ਇਹਨੇ ਯਕਦਮ ਉਹਦੇ ਵਿੱਚ ਕੱਟ ਮਾਰਿਆ ਵੀ ਤੂੰ ਮੈਨੂੰ ਸਾਈਡ ਕਿਉਂ ਨਹੀਂ ਦਿੱਤੀ? ਟ੍ਰੈਫਿਕ ਹੋਣ ਕਰਕੇ ਸਾਈਡ ਨਹੀਂ ਦੇ ਪਾਇਆ। ਫਿਰ ਆਣ ਕੇ ਸਕਾਰਪੀਓ ਨੇ ਗੱਡੀ ਰੋਕ ਕੇ ਇਹਨੂੰ ਪੁੱਛਿਆ ਵੀ ਤੈਨੂੰ ਏਡੀ ਕਾਹਦੀ ਨੌਬਤ ਏ, ਵਿੱਚ ਬੱਚੇ ਬੈਠੇ ਆ ਗੱਡੀ 'ਚ। ਇਹਨੇ ਫੁੱਲ ਬੱਸ ਜਾਣ ਬੁੱਝ ਕੇ ਗੱਡੀ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਏ ਡਰਾਈਵਰ ਨੇ।
ਰੋਡਵੇ ਵਾਲੇ ਨੇ।
ਰੋਡਵੇਜ਼ ਬੱਸ ਵਾਲੇ ਡਰਾਈਵਰ ਨੇ ਜਾਣ ਬੁੱਝ ਕੇ, ਵਿੱਚ ਬੱਚੇ ਪੜ੍ਹਦੇ ਆ, ਟਿਊਸ਼ਨ ਪੜ੍ਹਨ ਆਏ ਬੱਚੇ, ਜਾਣ ਬੁੱਝ ਕੇ ਇਹਨੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਏ। ਸਾਰਾ ਕਸੂਰ ਡਰਾਈਵਰ ਦਾ ਹੈ।
ਉਹ ਸਟਾਰਟ ਕਰ ਜਾ, ਹੁਣ ਕੀ ਹੋਣਾ? ਗੱਡੀ ਟੋਰ ਚੋਵੀ ਕਰ ਸਟਾਰਟ।
ਭਾਈ, ਬੱਸ ਬੱਸ ਸਪੀਡ ਤੇ ਸੀ, ਸਪੀਡ ਤੇ।
ਬੱਸ ਤਾਂ ਨਾਰਮਲ ਸੀ, ਉਹਨੇ ਮੂਹਰੇ ਆ ਕੇ ਯਕਦਮ ਬ੍ਰੇਕ ਲਾਤੀ ਵੀਰੇ। ਠੀਕ ਹੈ, ਮਸਾਂ ਸਵਾਰੀਆਂ ਬਚੀਆਂ ਨੇ।
ਅੱਛਾ,
ਕੀ ਫਰਕ ਨਹੀਂ, ਫਰਕ ਕੀ ਹੋ ਗਿਆ?
ਸਵਾਰੀਆਂ ਬੈਠੀਆਂ ਨੇ, ਪੁੱਛ ਸਾਰਿਆਂ ਨੂੰ।
ਕੀ ਹੋਇਆ ਕੀ ਏ? ਉਹ ਕੁਛ ਨਹੀਂ ਹੋਇਆ ਤੈਨੂੰ ਆਇਆ, ਗੱਡੀ ਟੋਰ
ਚਲੋ ਨਿਬੇੜਨ ਵਾਲੀ ਗੱਲ ਕਰੋ।
ਤੋਰ ਭਾਈ,
ਅਸੀਂ ਤਾਂ ਵੀਰੇ ਲੜ ਨਹੀਂ ਸਕਦੇ, ਪ੍ਰਸ਼ਾਸਨ ਤੋਂ ਮੰਗ ਕਰਨੀ ਹੈ, ਠੀਕ ਹੈ, ਜੋ ਕਾਰਵਾਈ ਕਰੇ ਨਾ ਕਰੇ, ਸਾਡੀ ਗੱਡੀ ਖੜੀ ਹੈ।
ਤੇਰਾ ਕਿਹੜਾ ਵੇਖਣਾ ਹੀ ਮੈਂ ਕੱਲੇ ਦਾ ਨਾਲ ਅਸੀਂ ਆਈਓ ਹੀ ਪਰਚੇ ਪਰਚੇ ਦਾ ਕੀ ਹੈ?
ਉਹ ਵੀਰ
ਸਹੀ ਹੈ।
ਉਹ ਜਾ ਯਾਰ ਭਾਈ, ਸਾਨੂੰ ਕਹਿੰਦਾ ਪਰਚਾ ਕਰਾ ਦੇਣਾ ਹੀ ਕਰਾ ਦੇਣਾ ਯਾਰ। ਅੱਗੋਂ ਕਹਿੰਦਾ ਪਰਚਾ ਕਰਾ ਦੇਣਾ। ਅਸੀਂ ਆਖਿਆ ਯਾਰ ਰੋਲਾ ਕੋਈ ਨਹੀਂ ਹੈਗਾ, ਤੂੰ ਘਰੇ ਜਾ।
ਚੱਲ ਚੱਲ ਬਾਈ ਤੋਰੋ, ਰਹਿਣ ਦੋ, ਸਵਾਰੀਆਂ ਖਰਾਬ ਹੁੰਦੀ ਆ, ਲੋਕ ਖਰਾਬ ਹੁੰਦੇ ਆ। ਤਾਂ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ।
ਕੋਈ ਵਿੱਚ ਨਹੀਂ ਵੀਰੇ, ਸਾਈਡ ਤੇ ਖੜੇ ਮੂਹਰੇ ਮੇਰੇ ਵੀਡੀਓ ਪਈ ਦੀ, ਵੀਡੀਓ ਹੈ ਮੇਰੇ ਕੋਲ।
ਚੱਲ ਚੱਲ ਵੀਡੀਓ ਵਿਖਾ ਦੀ, ਕੋਈ ਗੱਲ ਨਹੀਂ। ਚੱਲ ਤੁਰ, ਕੋਈ ਗੱਲ ਆਪ ਤੋਰ ਭਾਈ ਵੀਰ, ਕੋਈ ਗੱਲ ਚੱਲ। ਓ ਭਾਈ, ਤੋਰ ਯਾਰ ਹੁਣ ਤੂੰ।
ਚੱਲ ਤੋਰ ਵੀਰੇ, ਸਵਾਰੀਆਂ ਖਰਾਬ ਹੁੰਦੀਆਂ, ਤੋਰ, ਛੱਡ ਖੜਾ।
ਬੱਸ ਤਾਂ ਲੈ ਕੇ ਜਾਣੀ ਹੈ। ਇੱਕ ਮਿੰਟ, ਅਸੀਂ ਰਿਪੋਰਟ ਦਾ ਵੀ ਲਿਖਾ ਦੇਣੀ ਹੈ। ਆ ਬਾਈ ਬੁਲਾਈ ਇੱਕ ਮਿੰਟ। ਵੀਡੀਓ ਯਕਦਮ ਉਹਨੇ ਕੋਈ ਉਧਰ ਗੱਡੀ ਲੱਗੀ ਨਹੀਂ, ਉਹ ਗੱਡੀ ਉੱਥੇ ਖੜੀ ਹੈ, ਕੋਈ ਗੱਡੀ ਲੱਗੀ ਨਹੀਂ, ਕੋਈ ਆ ਕੇ ਯਕਦਮ
ਲੱਗੀ ਆਪ ਹੀ ਮੰਨਦੇ ਪਏ ਆ।
ਨਹੀਂ ਲੱਗੀ ਤਾਂ ਨਹੀਂ ਗਈ।
ਮਸਾਂ ਗੱਡੀ ਬਚੀ ਹੈ। ਸਵਾਰੀ ਨੂੰ ਪੁੱਛ ਲਓ।
ਉਹ ਕਹੀ ਜਾਂਦਾ ਭਾਈ ਲੱਗੀ ਨਹੀਂ।
ਹਾਂਜੀ,
ਤੂੰ ਆ ਕੇ ਗਾਲ ਪੈਂਦੇ ਪਏ ਸੀ।
ਗਾਲ ਪੈਂਦੇ ਯਾਰ ਆ ਮੁੰਡਾ ਖੜੇ।
ਐਵੇਂ ਥੋੜਾ ਗੱਲ ਪੈਂਦਾ ਕੋਈ ਵਿੱਚ ਠੋਕ ਕੇ ਦੀ ਕੋਸ਼ਿਸ਼ ਕੀਤੀ ਏ।
ਭਾਈ ਹੁਣ ਤੋਰ ਯਾਰ, ਤੋਰ।
ਹਾਂ, ਤਾਂ ਬਿਲਕੁਲ ਜਨਤਾ ਪਰੇਸ਼ਾਨ ਹੋ ਰਹੀ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਦੋ ਬੱਸਾਂ ਰੋਡਵੇ ਦੀਆਂ ਜਿਹੜੀਆਂ ਰੋਡ ਤੇ ਇਸ ਸਮੇਂ ਖੜੀਆਂ ਹੈ ਔਰ ਰੋਡ ਜਿਹੜਾ ਹੈਗਾ ਉਹ ਲਗਭਗ ਜਾਮ ਹੋਇਆ ਹੈ ਔਰ ਲੋਕ ਪਰੇਸ਼ਾਨ ਜ਼ਰੂਰ ਹੋ ਰਹੇ ਨੇ। ਔਰ ਬੱਸ ਦੇ ਡਰਾਈਵਰ ਨੂੰ ਜਿਹੜਾ ਵਾਰ-ਵਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਇਸ ਨੂੰ ਤੋਰ, ਲੇਕਿਨ ਹਜੇ ਡਰਾਈਵਰ ਅੜਿਆ ਹੋਇਆ। ਫਿਲਹਾਲ ਅ, ਜੇਕਰ ਗੱਲ ਕੀਤੀ ਜਾਵੇ ਤਾਂ ਕਸੂਰ ਕਿਸ ਦਾ ਇਹ ਨਹੀਂ ਹਾਲੀ ਕਲੀਅਰ ਹੋਇਆ, ਪਰ
ਚੱਲ ਬਾਈ ਤੋਰ ਹੁਣ, ਛੱਡ ਪਰ ਬਾਈ, ਬਾਹਰ ਤੋਰ। ਚੱਲ ਫਿਰ, ਬਚਤ ਰਹਿ ਗਈ ਹੈ, ਬਚਤ ਹੋ ਗਈ ਹੈ, ਚੱਲ ਫਿਰ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਟਿਵਾਣਾ ਚੌਂਕ ਤੋਂ, ਜਿੱਥੇ ਟ੍ਰੈਫਿਕ ਜਾਮ ਦਿਖਾਈ ਦੇ ਰਿਹਾ। ਔਰ ਦੱਸ ਦਈਏ ਕਿ ਇੱਕ ਸਕਾਰਪੀਓ ਚਾਲਕ ਅਤੇ ਬੱਸ ਪੰਜਾਬ ਰੋਡਵੇ ਦੇ ਬੱਸ ਡਰਾਈਵਰ ਦੇ ਵਿਚਾਲੇ ਜਿਹੜਾ ਹੈਗਾ ਉਹ ਵਿਵਾਦ ਹੋਇਆ। ਫਿਲਹਾਲ ਬੱਸ ਜਿਹੜੀ ਆ ਉਹ ਤੋਰੀ ਜਾ ਰਹੀ ਹੈ। ਤਾਂ ਕਾਫੀ ਸਮ- ਸਮਾਂ ਜਿਹੜਾ ਹੈਗਾ ਵਿਵਾਦ ਹੋਇਆ, ਤਾਂ ਬੱਸ ਵੀ ਪੂਰੀ ਤਰ੍ਹਾਂ ਦੇ ਨਾਲ ਭਰੀ ਹੋਈ ਹੈ ਤੇ ਇਹਦੇ ਦੇ ਵਿੱਚ ਸਵਾਰੀਆਂ ਵੀ ਕਾਫੀ ਲੰਬਾ ਸਮਾਂ ਖੱਜਲ ਖਰਾਬ ਹੋਈਆਂ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਆ ਕੇ ਇੱਥੇ ਸਥਿਤੀ ਜਿਹੜੀ ਹੈ ਉਸ ਨੂੰ ਸੰਭਾਲਿਆ ਗਿਆ ਔਰ ਟ੍ਰੈਫਿਕ ਜਿਹੜਾ ਹੈਗਾ ਉਸ ਨੂੰ ਸੁਚਾਰੂ ਢੰਗ ਦੇ ਨਾਲ ਚਲਾਇਆ ਜਾ ਰਿਹਾ ਹੈ। ਤਾਂ ਨਿੱਕੀ ਨਿੱਕੀ ਗੱਲ ਤੋਂ ਜਿਹੜਾ ਹੈਗਾ ਆਪਸੀ ਵਿਵਾਦ ਹੋ ਜਾਂਦੇ ਆ, ਝਗੜੇ ਲੜਾਈਆਂ ਹੋ ਜਾਂਦੀਆਂ, ਜਿਸ ਦੇ ਕਾਰਨ ਅਕਸਰ ਹੀ ਲੋਕ ਜਿਹੜੇ ਆ ਉਹ ਖੱਜਲ ਖਰਾਬ ਹੁੰਦੇ ਆ। ਕਾਫੀ ਸਮਾਂ ਲੋਕ ਜਿਹੜੇ ਆ ਉਹ ਖੱਜਲ ਖਰਾਬ ਹੁੰਦੇ ਆ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਿੰਨਾ ਜਾਮ ਹੋਇਆ ਔਰ ਕਿੰਨਾ ਸਮਾਂ ਲੋਕ ਇੱਥੇ ਟ੍ਰੈਫਿਕ ਦੇ ਵਿੱਚ ਖੱਜਲ ਖਰਾਬ ਹੁੰਦੇ ਰਹੇ ਆ। ਤਾਂ ਪੁਲਿਸ ਦੇ ਵੱਲੋਂ ਆ ਕੇ ਹੁਣ ਮਾਮਲਾ ਜਿਹੜਾ ਹੈਗਾ ਸੁਲਝਾਇਆ ਗਿਆ ਹੈ। ਤਾਂ ਦੱਸ ਦਈਏ ਕਿ ਰੋਡਵੇਜ਼ ਦੀ ਲੁਧਿਆਣਾ ਡਿਪੂ ਦੀ ਬੱਸ ਔਰ ਇੱਕ ਸਕਾਰਪੀਓ ਵਾਲੇ ਦੇ ਵਿੱਚ ਵਿਵਾਦ ਹੋਇਆ, ਜਿਸ ਨੂੰ ਫਿਲਹਾਲ ਹੁਣ ਜਿਹੜਾ ਹੈਗਾ ਸੁਲਝਾ ਲਿੱਤਾ ਗਿਆ। ਤਾਂ ਨਿੱਕੀ ਨਿੱਕੀ ਗੱਲ ਤੇ ਵਿਵਾਦ ਹੋ ਜਾਂਦੇ ਆ, ਨਿੱਕੀ ਨਿੱਕੀ ਗੱਲ ਤੇ ਲੜਾਈਆਂ ਝਗੜੇ ਹੋ ਜਾਂਦੇ ਆ। ਇਸ ਦੀ ਮਿਸਾਲ ਹੈ, ਸੰਯਮ ਬਣਾ ਕੇ ਰੱਖੋ, ਲੜਾਈਆਂ ਝਗੜੇ ਛੱਡ ਦਿਓ, ਪੇਸ਼ੈਂਸ ਰੱਖੋ। ਧੰਨਵਾਦ।